ਹੈਲੋ ਜੀ, welcome my new vlog ਤੇ ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ ਤੇ। ਤੇ ਮੈਂ ਚੱਲੀ ਹਾਂ ਫਤਿਹਗੜ੍ਹ ਤੇ ਆਪਾਂ ਚੱਲੇ ਹਾਂ ਫਤਿਹਗੜ੍ਹ ਤੇ ਆਪਾਂ ਬੈਠ ਗਏ ਸੀ ਗੱਡੀ 'ਚ। ਤੇ ਉਸ ਤੋਂ ਬਾਅਦ ਆਪਾਂ ਉੱਥੇ ਉੱਥੋਂ ਜਾ ਕੇ ਦਵਾਈ ਲੈਣੀ ਸੀ ਫਤਿਹਗੜ੍ਹੋਂ ਤੇ ਆਪਾਂ ਰਸਤੇ 'ਚ ਜਾਂਦੇ ਸੀ।
ਚੱਲ ਓਕੇ ਬ్రో, ਤੈਨੂੰ ਵੀ ਬਹੁਤ ਮੁਬਾਰਕ। ਕਿਉਂ ਕਿਉਂ?
ਹਾਂਜੀ, ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ ਤੇ ਵਲੋਗ ਬਹੁਤ ਹੀ ਵਧੀਆ ਵਾ ਤੇ ਬਹੁਤ ਹੀ ਘੈਂਟ ਆ ਤੇ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ ਐਂਡ ਤੱਕ। ਤੇ ਉਸ ਤੋਂ ਬਾਅਦ ਮੈਂ ਬੈਠੀ ਸੀ ਗੱਡੀ 'ਚ ਤੇ ਆਪਾਂ ਜਾਂਦੇ ਸੀ ਰਸਤੇ 'ਚ।
ਕਰੂੰਗਾ ਉਹ ਸਭ ਤੋਂ ਪਹਿਲਾਂ ਤੁਹਾਨੂੰ।
ਫਿਰ ਆਪਾਂ ਪਹੁੰਚ ਗਏ ਇੱਕ ਲਾਗੇ ਪਿੰਡ ਸੀ, ਉੱਥੇ ਇਹਨਾਂ ਨੂੰ ਕੋਈ ਕੰਮ ਸੀਗਾ ਤੇ ਇੱਥੇ ਪਿੰਡ ਦਾ ਮਾਹੌਲ ਬਹੁਤ ਹੀ ਵਧੀਆ ਲੱਗਾ ਸੀ ਮੈਨੂੰ। ਤੇ ਉਸ ਤੋਂ ਬਾਅਦ ਆਪਾਂ ਸ਼ਾਇਦ ਆਪਾਂ ਸ਼ਹਿਰ ਪਹੁੰਚ ਗਏ ਸੀ। ਉੱਥੋਂ ਆਪਾਂ ਜੂਸ ਪੀਤਾ ਤੇ ਇੱਥੇ ਆਪਾਂ ਜੂਸ ਬਣਵਾਉਂਦੇ ਸੀ ਤੇ ਨਾਲੇ ਕੁਛ ਆਪਾਂ ਕੇਲੇ ਸੰਤਰੇ ਲਏ ਸੀ ਤੇ ਆਪਾਂ ਇੱਥੇ ਥੋੜ੍ਹਾ ਟਾਈਮ ਰੁਕੇ ਸੀ।
ਇੱਕ ਮਿੰਟ ਰੁਕੋ। ਹਾਂਜੀ ਡੈਡੀ ਜੀ, ਤਾਂ ਮੰਮੀ ਨੇ ਸਬਜ਼ੀ ਬਣਾਉਣੀ ਹੋਣੀ ਹੈ ਕੋਈ।
ਤੇ ਉਸ ਤੋਂ ਬਾਅਦ ਛੋਟਾ ਜਿਹਾ ਇਹ ਔਰੇਂਜ ਆ, ਤੁਸੀਂ ਦੱਸੋ ਜਿਹਨੂੰ ਜਿਹਨੂੰ ਪਤਾ ਔਰੇਂਜ ਬਾਰੇ, ਪਤਾ ਨਹੀਂ ਇਹ ਪੱਕਿਆ, ਨਿੱਕੇ ਨਿੱਕੇ ਸੀ, ਮੈਂ ਸੋਚਿਆ ਬੇਰ ਆ ਤੇ ਪਰ ਇਹ ਬੇਰ ਨਹੀਂ ਸੀ। ਆਪਾਂ ਜਿਹੜੇ ਰਸਤੇ 'ਚ ਪਿੰਡ ਰੁਕੇ ਸੀ ਤੇ ਉੱਥੋਂ ਦਾ ਮਾਹੌਲ ਬਹੁਤ ਵਧੀਆ ਸੀ, ਪੈਲੀ ਸੀ, ਬਹੁਤ ਕੁਛ ਲੱਗਾ ਸੀ ਇੱਥੇ ਤੇ ਬਹੁਤ ਹੀ ਖੁੱਲ੍ਹੇ ਡੁੱਲੇ ਇੱਥੇ ਘਰ ਸੀ।
ਔਰੇਂਜ ਨਿੱਕੇ ਨਿੱਕੇ।
ਤੇ ਮੈਂ ਕੀ ਕਿਹਾ ਸੀ ਪਹਿਲਾਂ ਤੁਹਾਨੂੰ?
ਆ ਏਡੇ ਏਡੇ ਖਾਣ ਵਾਲੇ ਹੁੰਦੇ, ਖਾ ਕਿਵੇਂ ਦੇ ਨਿੱਕੇ ਨਿੱਕੇ। ਉਹ ਵੇਂਦਾ ਕੋਈ ਗੰਨਾ ਲੈ ਕੇ ਆ, ਵੇਖ ਕੇ ਆਉਣੀ ਮੈਂ। ਅਭੀ ਪਤਾ ਨਹੀਂ ਕੀ ਹੂ, ਪਤਾ ਨਹੀਂ ਆ ਕੀ ਆ।
ਬਣਾਈ ਬੇਲਪੂਰੀ।
ਕੁਰਕੁਰੇ, ਚਿਪਸ, ਪਿਆਜ਼, ਟਮਾਟਰ, ਨਿੰਬੂ, ਇਹ ਸਾਰਾ ਸਮਾਨ ਪਾ ਕੇ ਆਪਾਂ ਬਣਾਇਆ ਸ਼ਾਮ ਦਾ ਹਲਕਾ ਫੁਲਕਾ ਜਿਹਾ ਨਾਸ਼ਤਾ।
ਧਨੀਆ ਆਪਸ਼ਨਲ।
ਹਾਂਜੀ, ਤਾਂ ਫਿਰ ਇਹ ਅਗਲੇ ਦਿਨ ਦਾ ਵਲੋਗ ਸੀ ਤੇ ਆਪਣੇ ਅਭੀ ਦਾ ਰਿਜ਼ਲਟ ਸੀ ਤੇ ਸੋ ਆਪਾਂ ਕਨਵੈਂਟ ਸਕੂਲ ਗਏ ਤੇ ਉੱਥੇ ਜਾ ਕੇ ਰਿਜ਼ਲਟ ਲੈਣ ਗਏ ਸੀ ਤੇ ਫਿਰ ਮੈਂ ਸਕੂਲ ਜਾ ਕੇ ਉੱਥੋਂ ਦਾ ਵਲੋਗ ਬਣਾਇਆ ਤੇ ਕਾਫੀ ਬੱਚਿਆਂ ਦਾ ਰਿਜ਼ਲਟ ਆਉਣਾ ਸੀ, ਤੁਸੀਂ ਦੇਖਦਾ ਦੇਖ ਸਕਦੇ ਹੋ।
ਹਾਂਜੀ, ਨੰਬਰ ਵਧੀਆ ਆਏ ਸੀ। ਤੇ ਉਸ ਤੋਂ ਬਾਅਦ ਆਪਾਂ ਰਿਜ਼ਲਟ ਲੈ ਕੇ ਜਾਂਦੇ ਸੀ ਘਰ। ਤੇ ਮੇਰਾ ਅੱਜ ਦਾ vlog ਇੰਨਾ ਹੀ, ਤੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਉਸ ਤੋਂ ਬਾਅਦ ਸਾਡੀ ਖਲੋਤੀ ਸੀ ਬਾਹਰ ਬਸੰਤੀ, ਤੇ ਆਪਾਂ ਆਏ ਸੀ ਆਪਾਂ ਆਪਣੀ ਐਕਟਿਵਾ ਤੇ।
ਫਿਰ ਉਸ ਤੋਂ ਬਾਅਦ ਆ ਗਈ ਸਾਡੀ।
ਖਤਮ ਹੋ ਗਿਆ।